Aone Punjabi T V ਦੇਖ ਰਹੇ ਸਾਰੇ ਹੀ ਦਰਸ਼ਕਾਂ ਦਾ ਮੈਂ ਮਾਨਸੂ ਅਟਵਾਲ ਬਹੁਤ-ਬਹੁਤ ਸਵਾਗਤ ਕਰਦੀ ਹਾਂ। ਹਾਂਜੀ, ਅੱਜ ਦਾ ਅਸੀਂ ਜੋ ਵਿਸ਼ਾ ਲੈ ਕੇ ਆਏ ਹਾਂ ਉਹ ਵਿਸ਼ਾ ਇੱਥੇ ਹੈ ਕਿ C M ਭਗਵੰਤ ਮਾਨ ਦੀ ਹਸਪਤਾਲਾਂ ਨੂੰ ਲੈ ਕੇ ਨਵੀਂ ਨੀਤੀ। ਤਾਂ ਜੇਕਰ ਇਸ ਨਵੀਂ ਨੀਤੀ ਦੀ ਗੱਲ ਕੀਤੀ ਜਾਵੇ ਤਾਂ C M ਭਗਵੰਤ ਮਾਨ ਦੇ ਵੱਲੋਂ ਹਰ ਸ਼ੁੱਕਰਵਾਰ ਡੇਂਗੂ ਤੇ ਵਾਰ ਇਹ ਜਿਹੜਾ ਅਭਿਆਨ ਹੈ ਚਲਾਇਆ ਗਿਆ ਹੈ। ਤਾਂ ਹਰ ਫਰਾਈਡੇ ਹਸਪਤਾਲਾਂ ਦੇ ਵਿੱਚ ਡੇਂਗੂ ਦੀ ਮੁਫਤ ਜਿਹੜੀ ਚੈਕਿੰਗ ਹੈ ਉਹ ਹੋਇਆ ਕਰੇਗੀ। ਤੇ ਜੇਕਰ ਆਪਾਂ ਇੱਥੇ ਗੱਲ ਕਰਦੇ ਹਾਂ ਹਸਪਤਾਲਾਂ ਦੀ ਤਾਂ ਕਾਫੀ ਹੱਦ ਤੱਕ ਕਹਿ ਸਕਦੇ ਹਾਂ ਕਿ ਕਿਤੇ ਨਾ ਕਿਤੇ ਹਸਪਤਾਲਾਂ ਨੂੰ ਲੈ ਕੇ ਸਿਸਟਮ ਜਿਹੜਾ ਹੈ ਉਹ ਕਾਫੀ ਹੱਦ ਤੱਕ ਲੋਕਾਂ ਦਾ ਕਹਿਣਾ ਹੁੰਦਾ ਹੈ ਕਿ ਬਹੁਤ ਹੀ ਰੀਜ਼ਨ ਨੇ ਹਸਪਤਾਲਾਂ ਦੀਆਂ। ਜੇਕਰ ਚੈਕਿੰਗ ਦੀ ਗੱਲ ਕੀਤੀ ਜਾਵੇ, ਸੁਰੱਖਿਆ ਦੀ ਗੱਲ ਕੀਤੀ ਜਾਵੇ ਤੇ ਹੋਰ ਸਿਸਟਮ ਨੂੰ ਲੈ ਕੇ ਗੱਲ ਕੀਤੀ ਜਾਵੇ ਤਾਂ ਕਾਫੀ ਹੱਦ ਤੱਕ ਲੋਕ ਪਰੇਸ਼ਾਨ ਵੀ ਨਜ਼ਰ ਆਉਂਦੇ ਨੇ, ਕਿਉਂਕਿ ਲੋਕਾਂ ਦਾ ਇੱਥੇ ਇਹੀ ਮੰਨਣਾ ਹੁੰਦਾ ਹੈ ਕਿ ਕਿਤੇ ਨਾ ਕਿਤੇ ਨੀਤੀਆਂ ਤਾਂ ਲਾਗੂ ਹੋ ਜਾਂਦੀਆਂ ਨੇ, ਪਰ ਜੇਕਰ ਇਹਨਾਂ ਨੀਤੀਆਂ ਦੀ ਗੱਲ ਕੀਤੀ ਜਾਵੇ ਤਾਂ ਸਰਕਾਰਾਂ ਇਹ ਨੀਤੀਆਂ ਲਾਗੂ ਕਰਨ ਤੋਂ ਬਾਅਦ ਭੁੱਲ ਜਾਂਦੀਆਂ ਨੇ ਕਿ ਅਸੀਂ ਇਸ ਨੀਤੀ ਨੂੰ ਅੱਗੇ ਕਿਸ ਤਰੀਕੇ ਦੇ ਨਾਲ ਚਲਾਉਣਾ ਹੈ। ਤਾਂ ਇੱਥੇ ਵੀ ਕਿਤੇ ਨਾ ਕਿਤੇ ਸਰਕਾਰਾਂ ਦਾ ਆਪਾਂ ਕਹਿ ਸਕਦੇ ਹਾਂ ਕਿ ਸਰਕਾਰਾਂ ਤੇ ਲੋਕਾਂ ਦਾ ਜਿਹੜਾ ਗੁੱਸਾ ਹੈ ਉਹ ਕਾਫੀ ਹੱਦ ਤੱਕ ਫੁੱਟਦਾ ਹੈ। ਤੇ ਦੂਜੇ ਪਾਸੇ ਜੇਕਰ ਆਪਾਂ ਗੱਲ ਕਰਦੇ ਹਾਂ ਹੁਣ ਇਸ ਨਵੀਂ ਨੀਤੀ ਦੀ, ਤਾਂ ਇੱਕ ਵਾਰ ਫਿਰ ਤੋਂ ਤੁਹਾਨੂੰ ਦੱਸ ਦਈਏ ਕਿ ਲਾਈਵ ਪ੍ਰੋਗਰਾਮ ਦੇ ਵਿੱਚ ਅੱਜ ਦਾ ਅਸੀਂ ਜੋ ਵਿਸ਼ਾ ਇੱਥੇ ਲਿਆ ਉਹ ਹੈ C M ਭਗਵੰਤ ਮਾਨ ਦੀ ਹਸਪਤਾਲਾਂ ਨੂੰ ਲੈ ਕੇ ਨਵੀਂ ਨੀਤੀ। ਤੇ ਲਾਈਵ ਪ੍ਰੋਗਰਾਮ ਨੂੰ ਵੱਧ ਤੋਂ ਵੱਧ ਸ਼ੇਅਰ ਵੀ ਕਰਿਆ ਕਰੋ ਤੇ ਆਪਣੇ ਵਿਚਾਰ ਵੀ ਸਾਡੇ ਨਾਲ ਸਾਂਝੇ ਕਰਿਆ ਕਰੋ। ਤਾਂ ਹੁਣ ਇੱਥੇ ਭਗਵੰਤ ਮਾਨ ਦੇ ਵੱਲੋਂ ਨਵੀਂ ਨੀਤੀ ਯਾਨੀ ਕਿ ਸ਼ੁੱਕਰਵਾਰ, ਹਰ ਸ਼ੁੱਕਰਵਾਰ ਡੇਂਗੂ ਤੇ ਵਾਰ ਜਿਹੜਾ ਹੈ ਉਹ ਨੀਤੀ ਤਿਆਰ ਤਾਂ ਹੋ ਗਈ ਹੈ, ਪਰ ਇਹ ਨੀਤੀ ਅੱਗੇ ਜਾ ਕੇ ਕਿਸ ਕਦਰ ਕੰਮ ਕਰਦੀ ਹੈ ਜਾਂ ਕਿਸ ਤਰੀਕੇ ਦੇ ਨਾਲ ਕੰਮ ਕਰੇਗੀ ਇਹ ਫਿਲਹਾਲ ਆਪਾਂ ਦੇਖਣਾ ਹੋਵੇਗਾ। ਤੇ ਜੇਕਰ ਇੱਥੇ ਆਪਾਂ ਗੱਲ ਕਰਦੇ ਹਾਂ ਹੋਰ ਵੀ ਚੀਜ਼ਾਂ ਨੂੰ ਲੈ ਕੇ ਤਾਂ ਕਾਫੀ ਹੱਦ ਤੱਕ ਲੋਕਾਂ ਦੇ ਸਵਾਲ ਹੁੰਦੇ ਨੇ ਕਿ ਹਸਪਤਾਲਾਂ ਦੇ ਵਿੱਚ ਇੱਕ ਵਾਰ ਜਿਹੜੀ ਗਰਾਊਂਡ ਜ਼ੀਰੋ ਚੈਕਿੰਗ ਹੈ ਉਹ ਸਰਕਾਰਾਂ ਦੇ ਵੱਲੋਂ ਹੋਣੀ ਚਾਹੀਦੀ ਹੈ, ਜੋ ਕਿ ਕਦੇ ਵੀ ਨਹੀਂ ਹੁੰਦੀ। ਜਦੋਂ ਕੋਈ ਨੀਤੀ ਲਾਗੂ ਹੁੰਦੀ ਹੈ ਜਾਂ ਕੋਈ ਨਵੀਂ ਸੁਵਿਧਾ ਮਿਲਦੀ ਹੈ ਤਾਂ ਉਸੇ ਸਮੇਂ ਜਿਹੜੀ ਸਰਕਾਰਾਂ ਨੇ ਉਹ ਕਿਤੇ ਨਾ ਕਿਤੇ ਲਾਈਮਲਾਈਟ ਦੇ ਵਿੱਚ ਆਉਂਦੀਆਂ ਨੇ, ਪਰ ਜੇਕਰ ਸਮੇਂ-ਸਮੇਂ ਦੀ ਗੱਲ ਕੀਤੀ ਜਾਵੇ ਤਾਂ ਜਦੋਂ ਜਦੋਂ ਸਮਾਂ ਅੱਗੇ ਵੱਧਦਾ ਹੈ ਤਾਂ ਸਰਕਾਰਾਂ ਵੀ ਕਿਤੇ ਨਾ ਕਿਤੇ ਇਹਨਾਂ ਚੀਜ਼ਾਂ ਨੂੰ ਭੁੱਲ ਜਾਂਦੀਆਂ ਨੇ। ਤਾਂ ਇੱਥੇ ਹਸਪਤਾਲਾਂ ਦੀਆਂ ਚੀਜ਼ਾਂ ਨੂੰ ਲੈ ਕੇ ਬਹੁਤ ਸਾਰੇ ਲੋਕ ਪਰੇਸ਼ਾਨ ਵੀ ਹੁੰਦੇ ਨੇ, ਖੱਜਲ ਖੁਆਰ ਵੀ ਹੁੰਦੇ ਨੇ। ਇਨਫੈਕਟ ਇੱਥੇ ਜਿਹੜੇ ਲੋਕਾਂ ਦੇ ਟੈਸਟ ਹੁੰਦੇ ਨੇ ਕਈ ਵਾਰ ਉਹ ਵੀ ਉਹਨਾਂ ਨੂੰ ਮਹਿੰਗੇ ਪੈ ਜਾਂਦੇ ਨੇ, ਪਰ ਕਿਸ ਤਰੀਕੇ ਦੇ ਨਾਲ ਇਹ ਵੀ ਅੱਗੇ ਤੁਹਾਨੂੰ ਦੱਸਾਂਗੇ। ਹਾਂਜੀ, ਸਾਡੇ ਨਾਲ ਕਾਲਰ ਜੁੜ ਚੁੱਕੇ ਨੇ, ਆਪਾਂ ਉਹਨਾਂ ਦੇ ਨਾਲ ਵੀ ਇੱਥੇ ਗੱਲਬਾਤ ਕਰਦੇ ਹਾਂ। ਹੈਲੋ,
ਸਤਿ ਸ਼੍ਰੀ ਅਕਾਲ ਮੈਡਮ।
ਸਤਿ ਸ਼੍ਰੀ ਅਕਾਲ ਸਰ, ਕਿੱਥੋਂ ਬੋਲਦੇ ਹੋ?
ਸੰਜੀਵ ਸ਼ਰਮਾ ਬੋਲ ਰਿਹਾ ਜੀ ਖਰੜ ਤੋਂ।
ਹਾਂਜੀ ਸੰਜੀਵ ਜੀ, ਬਹੁਤ-ਬਹੁਤ ਸਵਾਗਤ ਹੈ ਤੁਹਾਡਾ aone punjabi tv ਤੇ।
ਧੰਨਵਾਦ ਮੈਡਮ, ਬਹੁਤ ਬਹੁਤ ਧੰਨਵਾਦ ਜੀ।
ਜੀ ਸੰਜੀਵ ਜੀ, ਅੱਜ ਦਾ ਆਪਣਾ ਜੋ ਵਿਸ਼ਾ ਹੈ ਉਹ ਹੈ C M ਭਗਵੰਤ ਮਾਨ ਦੀ ਹਸਪਤਾਲਾਂ ਨੂੰ ਲੈ ਕੇ ਨਵੀਂ ਨੀਤੀ ਹੁਣ ਲਾਗੂ ਹੋ ਗਈ ਹੈ। ਦੱਸਦਾ ਤੇ ਤੁਹਾਨੂੰ ਕਿ ਹਰ ਸ਼ੁੱਕਰਵਾਰ ਡੇਂਗੂ ਤੇ ਵਾਰ ਇਹ ਜਿਹੜੀ ਨੀਤੀ ਹੈ ਚਲਾਈ ਜਾਵੇਗੀ ਹਸਪਤਾਲਾਂ ਦੇ ਵਿੱਚ। ਡੇਂਗੂ, ਜਿੱਦਾਂ ਕਿ ਆਪਾਂ ਨੂੰ ਪਤਾ ਹੀ ਹੈ ਕਿ ਡੇਂਗੂ ਦਾ ਕਾਫੀ ਹੁਣੀ ਫੈਲਾਅ ਹੋ ਰਿਹਾ ਹੈ, ਬਹੁਤ ਸਾਰੇ ਲੋਕਾਂ ਨੂੰ ਡੇਂਗੂ ਹੋ ਰਿਹਾ ਹੈ। ਇਸ ਦੇ ਮੱਦੇਨਜ਼ਰ ਹੁਣ C M ਭਗਵੰਤ ਮਾਨ ਦੇ ਵੱਲੋਂ ਲੋਕਾਂ ਦੀ ਸਿਹਤ ਨੂੰ ਲੈ ਕੇ ਇੱਥੇ ਕਿਤੇ ਨਾ ਕਿਤੇ ਦਾਅਵਾ ਕੀਤਾ ਗਿਆ ਹੈ ਕਿ ਅਸੀਂ ਇਹ ਨੀਤੀ ਚਲਾਵਾਂਗੇ। ਪਰ ਗੱਲ ਇੱਥੇ ਇਹ ਹੈ ਕਿ ਨੀਤੀ ਇੱਕ ਹੁੰਦਾ ਹੈ ਨੀਤੀ ਨੂੰ ਚਲਾ ਕੇ ਰੱਖਣਾ ਤੇ ਦੂਜਾ ਹੁੰਦਾ ਹੈ ਨੀਤੀ ਚਲਾਉਣ ਤੋਂ ਬਾਅਦ ਉਸ ਤੇ ਗੌਰ ਹੀ ਨਾ ਕਰਨਾ। ਤਾਂ ਇਹ ਦੋਨੋਂ ਹੀ ਚੀਜ਼ਾਂ ਆਪਣੇ ਆਪ ਦੇ ਵਿੱਚ ਬਹੁਤ ਮਾਇਨੇ ਰੱਖਦੀਆਂ ਨੇ। ਕੀ ਕਹਿਣਾ ਚਾਹੋਗੇ?
ਬਿਲਕੁਲ ਮੈਡਮ, ਬਿਲਕੁਲ। ਦੇਖੋ, ਬਹੁਤ ਵਧੀਆ ਸਰਕਾਰ ਦਾ ਫੈਸਲਾ ਜੀ, ਮਾਨ ਸਾਹਿਬ ਦਾ ਜੀ।
ਜੀ।
ਦੇਖੋ, ਇਹ ਫੈਸਲੇ ਦੀ ਬਿਲਕੁਲ ਸ਼ਲਾਘਾ ਬਣਦੀ ਹੈ। ਬਹੁਤ ਘੱਟ ਸਰਕਾਰਾਂ ਦੇ ਵਿੱਚ ਚਾਂਸ ਹੁੰਦੇ ਆ ਵੀ ਜਿਹੜੇ ਏਦਾਂ ਦੇ ਕਿਤੇ ਨਾ ਕਿਤੇ ਕਮ ਸੇ ਕਮ ਫੈਸਲੇ ਤਾਂ ਲੈ ਰਹੇ ਆ ਜੀ।
ਹੂੰ
ਅੱਗੇ ਉਹਨੂੰ ਜਾਰੀ ਰੱਖਣਾ ਜਾਂ ਚਾਲੂ ਰੱਖਣਾ, ਮਤਲਬ ਉਹਨੂੰ ਚੱਲਦਾ ਰੱਖਣਾ ਤਾਂ ਕਿਤੇ ਨਾ ਕਿਤੇ ਜਿਹੜੇ ਵਿਭਾਗ ਹੁੰਦੇ ਆ, ਮਹਿਕਮੇ ਹੁੰਦੇ ਆ, ਉਹਨਾਂ ਦੇ ਹੱਥ ਹੁੰਦਾ ਹੈ ਜੀ।
ਹੂੰ
ਦੇਖੋ, C M ਸਾਹਿਬ ਦਾ ਐਲਾਨ ਹੋ ਜਾਵੇ ਜਾਂ ਕੋਈ ਸੰਬੰਧਿਤ ਜਿਵੇਂ ਹੈਲਥ ਡਿਪਾਰਟਮੈਂਟ ਦਾ ਕੋਈ ਮੰਤਰੀ ਆ, ਉਹਦੇ ਵੱਲੋਂ ਕੋਈ ਨਾ ਕੋਈ ਐਲਾਨ ਹੋ ਜਾਵੇ ਜੀ, ਉਸ ਟਾਈਮ ਤੱਕ ਤਾਂ ਕੁਝ ਦਿਨ ਤੱਕ ਤਾਂ ਜੀ ਦੇਖੋ ਰਹਿੰਦੇ ਕਿਤੇ ਨਾ ਕਿਤੇ ਗਰਾਊਂਡ ਜ਼ੀਰੋ ਤੇ ਕੰਮ ਹੁੰਦਾ ਜੀ।
ਜੀ। ਹੂੰ
ਅਗਰ ਥੋੜਾ ਜਿਹਾ ਟਾਈਮ ਨਿਕਲ ਜਾਂਦਾ, ਕੁਝ ਟਾਈਮ ਨਿਕਲ ਜਾਂਦਾ, ਫੇਰ ਮੁੜ ਕੇ ਸੂਈ ਉੱਥੀ ਦੀ ਉੱਥੀ ਆ ਜਾਂਦੀ ਹੈ। ਉੱਦਾਂ ਹੀ ਲੋਕਾਂ ਨੂੰ ਪਰੇਸ਼ਾਨੀ ਆ, ਉੱਦਾਂ ਹੀ ਲੋਕਾਂ ਨੂੰ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪੈਂਦਾ। ਕਿਤੇ ਨਾ ਕਿਤੇ ਅਗਰ ਐਲਾਨ ਕੀਤਾ ਹੈ ਤਾਂ ਅਸੀਂ ਚੈਨਲ ਦੇ ਮਾਧਿਅਮ ਰਾਹੀਂ ਮਾਨ ਸਾਹਿਬ ਨੂੰ ਬੇਨਤੀ ਕਰਾਂਗੇ ਵੀ ਇਸ ਨੂੰ ਕੰਟੀਨਿਊ ਰੱਖਿਓ, ਕਿਤੇ ਨਾ ਕਿਤੇ ਚੱਲਦਾ ਰੱਖਿਓ।
ਹੂੰ
ਇਹ ਨਾ ਹੋਵੇ ਵੀ ਅੱਜ ਐਲਾਨ ਹੋਇਆ ਤਾਂ ਦੋ ਜਾਂ ਚਾਰ ਦਿਨ ਬਾਅਦ ਤੁਸੀਂ ਉਹਨੂੰ ਬੰਦ ਕਰ ਰਹੇ ਹੋ ਜਾਂ ਉਸ ਤੇ ਗੌਰ ਨਹੀਂ ਕਰ ਰਹੇ।
ਬਿਲਕੁਲ ਜੀ ਬਿਲਕੁਲ। ਹਾਲਾਂਕਿ ਦੇਖੋ ਐਲਾਨ ਤਾਂ ਕਰ ਦਿੱਤਾ ਗਿਆ ਹੈ ਤੇ ਇਸ ਤੇ ਕੰਮ ਕਿਸ ਤਰੀਕੇ ਦੇ ਨਾਲ ਹੋਵੇਗਾ ਇਹ ਵੀ ਦੇਖਣਾ ਹੋਵੇਗਾ। ਤੇ ਦੂਸਰੀ ਗੱਲ ਇਹ ਵੀ ਹੈ, ਦੇਖੋ ਸੰਜੀਵ ਜੀ, ਅਕਸਰ ਹੀ ਆਪਾਂ ਸਿਹਤ ਵਿਭਾਗ ਨੂੰ ਲੈ ਕੇ ਵੀ ਬਹੁਤ ਸਾਰੇ ਜਿਹੜੇ ਲਾਈਵ ਪ੍ਰੋਗਰਾਮ ਕਰਦੇ ਹਾਂ, ਬਹੁਤ ਸਾਰੀਆਂ ਗੱਲਾਂ ਕਰਦੇ ਹਾਂ, ਤੇ ਇੱਥੇ ਸਿਹਤ ਵਿਭਾਗ ਨੂੰ ਲੈ ਕੇ ਕਾਫੀ ਲੋਕਾਂ ਦਾ ਕਹਿਣਾ ਹੁੰਦਾ ਹੈ ਕਿ ਸਿਹਤ ਸਹੂਲਤਾਂ ਜਿਹੜੀਆਂ ਸਰਕਾਰਾਂ ਨੂੰ ਦੇਣੀਆਂ ਚਾਹੀਦੀਆਂ ਨੇ ਉਹ ਲੋਕਾਂ ਨੂੰ ਆਮ ਤੌਰ ਤੇ ਨਹੀਂ ਮਿਲ ਪਾਉਂਦੀਆਂ। ਤੇ ਜੇਕਰ ਗੱਲ ਕੀਤੀ ਜਾਵੇ ਹਸਪਤਾਲਾਂ ਦੇ ਹਾਲਾਤਾਂ ਦੀ, ਤਾਂ ਸਰਕਾਰੀ ਹਸਪਤਾਲਾਂ ਦੇ ਵਿੱਚ ਤੁਸੀਂ ਜਾ ਕੇ ਦੇਖ ਲਓ ਕਿਸ ਕਦਰ ਜਿਹੜੇ ਲੋਕ ਨੇ। ਆ ਹੁਣੇ ਹੁਣੇ ਹਾਲੇ ਦੇ ਵਿੱਚ ਰਜਿੰਦਰਾ ਹਸਪਤਾਲ ਦੀ ਇੱਕ ਵੀਡੀਓ ਕਾਫੀ viral ਹੋਈ ਸੀ, ਜਿਸ ਦੇ ਵਿੱਚ ਲਾਈਟ ਹਸਪਤਾਲ ਦੇ ਵਿੱਚ ਨਹੀਂ ਸੀ ਤੇ ਜਿਹੜੇ ਮਰੀਜ਼ ਨੇ ਉਹ ਕਿਸ ਤਰ੍ਹਾਂ ਖੱਜਲ ਖੁਆਰ ਹੋ ਰਹੇ ਸੀ, ਇੱਕ ਦੂਜੇ ਨੂੰ ਪੱਖੀਆਂ ਝੱਲਦੇ ਹੋਏ ਨਜ਼ਰ ਆਏ ਸੀ। ਤਾਂ ਬਹੁਤ ਹੀ ਮਾੜੇ ਹਾਲਾਤਾਂ ਦੇ ਵਿੱਚ ਆਪਾਂ ਆਪਣੇ ਸਰਕਾਰੀ ਹਸਪਤਾਲਾਂ ਨੂੰ ਕਹਿ ਸਕਦੇ ਹਾਂ। ਤਾਂ ਇੱਥੇ ਇਹ ਜਿਹੜੀ ਵੀਡੀਓਜ਼ ਆਪਣੇ ਸਾਹਮਣੇ ਆਉਂਦੀਆਂ ਨੇ, ਸਰਕਾਰਾਂ ਦੇ ਸਾਹਮਣੇ ਵੀ ਤਾਂ ਜਾਂਦੀਆਂ ਹੀ ਹੋਣੀਆਂ, ਪਰ ਤਾਂ ਵੀ ਦੇਖੋ ਦੇਖ ਕੇ ਚੀਜ਼ ਨੂੰ ਅਣਦੇਖਾ ਕੀਤਾ ਜਾਂਦਾ ਹੈ, ਸਹੂਲਤਾਂ ਜਿਹੜੀਆਂ ਨੇ ਪ੍ਰੋਵਾਈਡ ਨਹੀਂ ਕੀਤੀਆਂ ਜਾਂਦੀਆਂ। ਕੀ ਕਹਿਣਾ ਚਾਹੋਗੇ?
ਬਿਲਕੁਲ ਮੈਡਮ, ਬਿਲਕੁਲ। ਦੇਖੋ, ਵੀਡੀਓਜ਼, ਪੋਸਟ ਜਾਂ ਕੋਈ ਫੋਟੋ, ਇਹ ਸਭ ਕੁਝ ਦੇਖੋ ਜੋ ਸਾਡੇ ਮੋਬਾਈਲਾਂ ਤੇ ਘੁੰਮਦਾ, ਇਹ ਸਾਰਿਆਂ ਦੇ ਮੋਬਾਈਲਾਂ ਤੇ ਘੁੰਮਦਾ ਜੀ।
ਜੀ। ਹੂੰ।
ਚਲੋ ਕਿਤੇ ਨਾ ਕਿਤੇ ਜੋ ਵੀ ਐਕਸ਼ਨ ਹੁੰਦਾ ਜਾਂ ਜੋ ਮਾਨ ਸਾਹਿਬ ਕੋਈ ਵੀ ਐਲਾਨ ਜਾਂ ਕੁਛ ਕੋਈ ਵੀ C M ਕਰਦਾ ਤਾਂ ਹੋ ਸਕਦਾ ਉਸ ਚੀਜ਼ ਨੂੰ ਦੇਖ ਕੇ ਕਰਦੇ ਹੋਣ, ਉਹਨਾਂ ਤੱਕ ਗੱਲ ਪਹੁੰਚਦੀ ਹੋਵੇ। ਅਸੀਂ ਤਾਂ ਇਹ ਵੀ ਕਹਿੰਦੇ ਹਾਂ ਕਿ ਹੋ ਸਕਦਾ ਵੀ ਸਰਕਾਰਾਂ ਤੱਕ ਗਰਾਊਂਡ ਜ਼ੀਰੋ ਦੀਆਂ ਰਿਪੋਰਟਾਂ ਨਾ ਜਾਂਦੀਆਂ ਹੋਣ, ਕਿਉਂਕਿ ਸਰਕਾਰਾਂ ਤੱਕ ਗਰਾਊਂਡ ਜ਼ੀਰੋ ਦੀਆਂ ਰਿਪੋਰਟਾਂ ਤਾਂ ਜਾਣਗੀਆਂ ਅਗਰ ਖੁਦ ਮੰਤਰੀ ਜਾਂ ਖੁਦ ਸਰਕਾਰਾਂ ਦੇ ਬੰਦੇ ਜਾਂ ਖੁਦ ਉਹ ਰਾਜਨੀਤਿਕ ਲੋਕ ਇਹ ਸਰਕਾਰੀ ਹਸਪਤਾਲਾਂ ਦਾ ਕਿਤੇ ਨਾ ਕਿਤੇ ਵਰਤੋਂ ਕਰਨ ਜੀ।
ਹੂੰ। ਜੀ।
ਉਹ ਤਾਂ ਕਿਤੇ ਨਾ ਕਿਤੇ ਵੱਡੇ ਵੱਡੇ ਹਸਪਤਾਲਾਂ 'ਚ, ਪ੍ਰਾਈਵੇਟ ਹਸਪਤਾਲਾਂ 'ਚ ਕਿਤੇ ਨਾ ਕਿਤੇ ਇਲਾਜ ਕਰਾਉਂਦੇ ਆ ਜੀ।
ਹੂੰ।
ਉਹਨਾਂ ਨੂੰ ਕੀ ਪਤਾ ਜੀ ਸਰਕਾਰੀ ਸਕੂਲ ਦੀ ਪੜ੍ਹਾਈ ਜਾਂ ਸਰਕਾਰੀ ਹਸਪਤਾਲ ਦੇ ਵਿੱਚ ਜਿਹੜਾ ਕੋਈ ਨਾ ਕੋਈ ਸਿਸਟਮ ਹੁੰਦਾ, ਉਹਨੂੰ ਕਿਵੇਂ ਰੱਖਿਆ ਜਾਂਦਾ ਜਾਂ ਕਿਵੇਂ ਲੋਕ ਉਹਨਾਂ ਦੀਆਂ ਪਰੇਸ਼ਾਨੀਆਂ ਦਾ ਕਿਤੇ ਨਾ ਕਿਤੇ ਸਾਹਮਣਾ ਕਰਦੇ ਆ ਜੀ।
ਬਿਲਕੁਲ ਜੀ, ਬਿਲਕੁਲ। ਤੇ ਦੇਖੋ, ਆਮ ਲੋਕ ਜਦੋਂ ਖੱਜਲ ਖੁਆਰ ਹੁੰਦੇ ਨੇ ਤਾਂ ਆਮ ਲੋਕਾਂ ਦੀ ਹੀ ਸ਼ਿਕਾਇਤ ਹੁੰਦੀ ਹੈ ਕਿ ਸਰਕਾਰਾਂ ਇਹਨਾਂ ਮਸਲਿਆਂ ਦੇ ਉੱਤੇ ਗੌਰ ਨਹੀਂ ਕਰਦੀ। ਇਸ ਤੋਂ ਇਲਾਵਾ ਹੋਰ ਵੀ ਆਪਾਂ ਸਰਕਾਰੀ ਹਸਪਤਾਲਾਂ ਦੀਆਂ ਜੇਕਰ ਗੱਲਾਂ ਕਰੀਏ ਤਾਂ ਕਾਫੀ ਹੱਦ ਤੱਕ ਲੋਕ ਜਿਹੜੇ ਟੈਸਟ ਕਰਵਾਉਂਦੇ ਨੇ ਤਾਂ ਟੈਸਟ ਤਾਂ ਲਿਖ ਦਿੱਤੇ ਜਾਂਦੇ ਨੇ, ਪਰ ਦਵਾਈਆਂ ਕਈ ਵਾਰ ਹਸਪਤਾਲ ਵਾਲੇ ਬਾਹਰ ਦੇ ਸਟੋਰ ਦੇ ਵਿੱਚੋਂ ਪਰਚੇਜ਼ ਕਰਨ ਨੂੰ ਬੋਲ ਦਿੰਦੇ ਨੇ ਕਿ ਤੁਸੀਂ ਬਾਹਰੋਂ ਖਰੀਦ ਸਕਦੇ ਹੋ, ਤਾਂ ਉੱਥੇ ਲੋਕਾਂ ਦਾ ਪੈਸਾ ਫਿਰ ਤੋਂ ਲੱਗਦਾ ਹੈ। ਕੀ ਲੱਗਦਾ ਹੈ ਕਿ ਸਰਕਾਰੀ ਹਸਪਤਾਲਾਂ ਦੇ ਵਿੱਚ ਵੀ ਆਮ ਲੋਕਾਂ ਦਾ ਸ਼ੋਸ਼ਣ ਹੁੰਦਾ ਹੈ? ਕੀ ਲੱਗਦਾ ਹੈ?
ਦੇਖੋ ਮੈਡਮ, ਅਸੀਂ ਤਾਂ ਹਮੇਸ਼ਾ ਹੀ ਕਹਿੰਦੇ ਵੀ ਦੇਖੋ ਫ੍ਰੀ ਦੀ ਚੀਜ਼ ਲੋਕਾਂ ਨੂੰ ਨਾ ਦਿਓ ਜੀ, ਲੋਕਾਂ 'ਚ ਫ੍ਰੀ ਦੀ ਚੀਜ਼ ਨਾ ਦਿਓ।
ਜੀ। ਹੂੰ।
ਤੁਸੀਂ ਉਹੀ ਜਿਹੜਾ ਹਜ਼ਾਰਾਂ ਹਜ਼ਾਰਾਂ ਰੁਪਏ 'ਚ ਕਿਤੇ ਨਾ ਕਿਤੇ ਲੋਕਾਂ ਦੇ ਟੈਸਟ ਹੁੰਦੇ ਆ, ਲੋਕਾਂ ਨੂੰ ਦਵਾਈਆਂ ਬਾਹਰੋਂ ਲਿਖੀਆਂ ਜਾਂਦੀਆਂ, ਉਹੀ ਤੁਸੀਂ ਸਸਤੇ ਰੇਟ ਤੇ ਜੇ ਸੌ ਰੁਪਏ ਦੀ ਚੀਜ਼ ਆ ਤੁਸੀਂ ਪੰਜ ਜਾਂ ਦਸ ਰੁਪਏ 'ਚ ਤੁਸੀਂ ਲੋਕਾਂ ਨੂੰ ਦਓਗੇ, ਲੋਕਾਂ ਨੂੰ ਵੀ ਉਹ ਚੀਜ਼ ਮਿਲੂਗੀ ਤੇ ਲੋਕ ਵੀ ਕਿਤੇ ਨਾ ਕਿਤੇ ਆਸਾਨ ਹੋ ਜਾਣਗੇ।
ਹੂੰ। ਹੂੰ।
ਕਿਤੇ ਨਾ ਕਿਤੇ ਸਰਕਾਰਾਂ ਤੇ ਵੀ ਜਿਹੜਾ ਵਜਨ ਨਹੀਂ ਜੀ ਬਣੂਗਾ। ਜਦੋਂ ਬਿਲਕੁਲ ਫ੍ਰੀ ਤੇ ਗੱਲ ਹੋ ਜਾਂਦੀ ਹੈ ਮੈਡਮ ਜੀ, ਸਰਕਾਰੀ ਹਸਪੀਟਲਾਂ ਦੀ ਜਾਂ ਸਰਕਾਰੀ ਹੈਲਥ ਡਿਪਾਰਟਮੈਂਟ ਦੀ ਗੱਲ ਕਰਦੇ ਆ ਜੀ, ਅਸੀਂ ਦੋ ਦਿਨ ਪਹਿਲਾਂ ਸਰਕਾਰੀ ਹਸਪੀਟਲ ਡਿਸਪੈਂਸਰੀ ਚੋਂ ਦਵਾਈ ਲਈ ਸੀ ਜੀ।
ਜੀ।
ਮੈਡਮ, ਉਹ ਗੋਲੀਆਂ ਜਿਹੜੇ ਅਸੀਂ ਤਕਲੀਫ ਵਾਸਤੇ ਲਈਆਂ ਜੀ, ਜਿਹੜੇ ਬੰਦੇ ਨੇ ਖਾਧੀਆਂ ਜੀ ਜਾਂ ਖੁਰਾਕ ਲਈ ਹੈ ਜੀ, ਉਹ ਬੰਦਾ ਬੋਲ ਰਿਹਾ ਜੀ ਮੈਨੂੰ ਏ ਤੇ ਲੈ ਕੇ ਬੀ ਸੀ ਡੀ ਤੱਕ ਕੁਛ ਵੀ ਇਸ ਦਵਾਈ ਦਾ ਮੈਨੂੰ ਨਾ ਟੇਸਟ ਪਤਾ ਲੱਗਿਆ, ਨਾ ਦਵਾਈ ਦਾ ਅਸਰ ਪਤਾ ਲੱਗਿਆ, ਪਤਾ ਨਹੀਂ ਉਹ ਕਿੱਦਾਂ ਦੀਆਂ ਦਵਾਈਆਂ ਹੁੰਦੀਆਂ, ਕਿੱਦਾਂ ਦੀਆਂ ਨਹੀਂ ਹੁੰਦੀਆਂ, ਮਤਲਬ ਬੇਜਾਨੀਆਂ ਦਵਾਈਆਂ ਜਿਹੜੀਆਂ ਅਸੀਂ ਮਹਿੰਗੀਆਂ ਮਹਿੰਗੀਆਂ ਦਵਾਈਆਂ ਲੈਂਦੇ ਹਾਂ ਜੀ, ਉਹ ਕਿਤੇ ਨਾ ਕਿਤੇ ਅਸਰ ਕਰਦੀਆਂ, ਉਹ ਉਹਦੇ ਤੱਕ ਗਰੀਬ ਬੰਦਾ ਜਿਹੜਾ ਪਹੁੰਚ ਨਹੀਂ ਸਕਦਾ।
ਹੂੰ।
ਸਰਕਾਰਾਂ ਨੂੰ ਕਿਤੇ ਨਾ ਕਿਤੇ ਇਹ ਚੀਜ਼ਾਂ ਸੋਚਣ ਦੀ ਜ਼ਰੂਰਤ ਹੈ।
ਬਿਲਕੁਲ ਜੀ, ਬਿਲਕੁਲ। ਤੇ ਦੇਖੋ, ਬਹੁਤ ਸਾਰੀਆਂ, ਜਿੱਦਾਂ ਤੁਸੀਂ ਬਿਲਕੁਲ ਸਹੀ ਗੱਲ ਕੀਤੀ ਹੈ ਕਿ ਬਹੁਤ ਸਾਰੀ ਦਵਾਈਆਂ ਮੁਫਤ ਵੀ ਦਿੱਤੀਆਂ ਜਾਂਦੀਆਂ ਨੇ, ਕੈਂਪਸ ਵੀ ਲੱਗਦੇ ਨੇ, ਪਰ ਗੱਲ ਉਹੀ ਆ ਜਾਂਦੀ ਹੈ ਕਿ ਆਮ ਲੋਕ ਜਿਹੜੇ ਨੇ ਉਹ ਦੇਖੋ ਹਰ ਚੀਜ਼ ਦੇ ਉੱਤੇ ਜਿਹੜਾ ਭਰੋਸਾ ਹੈ ਉਹ ਕਰ ਲੈਂਦੇ ਨੇ, ਤਾਂ ਇੱਥੇ ਕਿਤੇ ਨਾ ਕਿਤੇ ਉਹਨਾਂ ਦਾ ਭਰੋਸਾ ਹੀ ਉਹਨਾਂ ਨੂੰ ਮਾਰ ਦਿੰਦਾ ਹੈ। ਦੂਜੇ ਪਾਸੇ ਸਿਹਤ ਸਹੂਲਤਾਂ ਨੂੰ ਲੈ ਕੇ ਇਸ ਤੋਂ ਪਹਿਲਾਂ ਵੀ ਬਹੁਤ ਸਾਰੀਆਂ ਚੀਜ਼ਾਂ ਨਿਕਲ ਕੇ ਸਾਹਮਣੇ ਆਈਆਂ ਸੀ, ਬਹੁਤ ਸਾਰੀ ਵੀਡੀਓਜ਼ ਆਪਾਂ ਕਹਿ ਸਕਦੇ ਹਾਂ ਅਕਸਰ ਹੀ ਸੋਸ਼ਲ ਮੀਡੀਆ ਤੇ ਘੁੰਮਦੀਆਂ ਨੇ, ਤਾਂ ਇਹਨਾਂ ਦੇ ਉੱਤੇ ਸਰਕਾਰਾਂ ਨੂੰ ਕੋਈ ਨਾ ਕੋਈ ਠੋਸ ਕਦਮ ਚੁੱਕਣ ਦੀ ਜ਼ਰੂਰਤ ਤਾਂ ਹੁੰਦੀ ਹੀ ਹੈ। ਦੇਖੋ, ਤਾਂ ਇੱਥੇ ਤਾਂ ਵੀ ਆਪਾਂ ਕਹਿ ਸਕਦੇ ਹਾਂ ਕਿ ਸਰਕਾਰਾਂ ਚੁੱਪੀ ਸਾਧ ਲੈਂਦੀਆਂ ਨੇ ਤੇ ਕੁਝ ਨਹੀਂ ਕਰਦੀਆਂ, ਜਿਸ ਦੇ ਕਰਕੇ ਆਮ ਪਬਲਿਕ ਜਿਹੜੀ ਹੈ ਹੈਰਾਸ਼ ਹੁੰਦੀ ਹੈ, ਪਰੇਸ਼ਾਨ ਹੁੰਦੀ ਹੈ।
ਹਾਂ ਬਿਲਕੁਲ ਮੈਡਮ, ਬਿਲਕੁਲ। ਦੇਖੋ ਜੀ, ਸਰਕਾਰੀ ਸਿਸਟਮ ਤੋਂ ਜਿੰਨਾ ਚਿਰ ਰਾਜਨੀਤਿਕ ਲੋਕ ਜਾਂ ਉਹ ਸਰਕਾਰਾਂ ਦੇ ਲੋਕ ਜਾਂ ਉਹਨਾਂ ਦੇ ਬੱਚੇ ਜਾਂ ਉਹਨਾਂ ਦੇ ਪਰਿਵਾਰ ਉਹਨਾਂ ਚੀਜ਼ਾਂ ਦੀ ਵਰਤੋਂ ਨਹੀਂ ਕਰਨਗੇ, ਉਹਨਾਂ ਨੂੰ ਕੀ ਪਤਾ ਲੱਗੂਗਾ ਜੀ।
ਹੂੰ
ਦੇਖੋ ਪੈਸੇ ਦੇ ਬਲ ਪਰ ਅੱਜ ਕੱਲ੍ਹ ਜਿਹੜੀ ਦੁਨੀਆ ਚੱਲਦੀ ਹੈ ਜੀ, ਜਿਹੜੇ ਬੰਦੇ ਕੋਲ ਪੈਸਾ ਉਹ ਜਿਹੜਾ ਚੰਗਾ ਇਲਾਜ ਬੜੇ ਹਸਪਤਾਲ 'ਚ ਪ੍ਰਾਈਵੇਟ 'ਚ ਕਰਾ ਲੈਂਦਾ ਜੀ।
ਹੂੰ
ਜਿਹੜਾ ਮਾਤੜ ਕੋਈ ਗਰੀਬ ਹੁੰਦਾ ਜਿਹਦਾ ਉਹ ਵੀ ਪੰਜ ਦਸ ਦਸ ਪੰਦਰਾਂ ਹਜ਼ਾਰ ਤਨਖਾਹ ਹੁੰਦੀ ਹੈ ਜੀ, ਉਹ ਬੰਦਾ ਦਵਾਈ ਲਵੇ ਜਾਂ ਮਹਿੰਗੀ ਕਿਤੇ ਆਪਣੇ ਪਰਿਵਾਰ ਨੂੰ ਕਿਤੇ ਨਾ ਕਿਤੇ ਦੇਖ ਰੇਖ ਕਰੇ ਜੀ। ਇਸੀ ਚੀਜ਼ਾਂ ਕਰਕੇ ਅਸੀਂ ਇਸੀ ਗੱਲਾਂ ਤੇ ਅਸੀਂ ਬੋਲਦੇ ਹੁੰਦੇ ਹਾਂ ਵੀ ਸਰਕਾਰਾਂ ਨੂੰ ਸਿਸਟਮ ਏਦਾਂ ਦਾ ਬਣਾਉਣਾ ਚਾਹੀਦਾ ਵੀ ਸਰਕਾਰ ਤੇ ਵੀ ਵਜਨ ਨਾ ਪਵੇ, ਲੋਕਾਂ ਨੂੰ ਵੀ ਆਰਾਮ ਨਾਲ ਕਿਤੇ ਨਾ ਕਿਤੇ ਸਰਕਾਰੀ ਸਹੂਲਤ ਦਾ ਫਾਇਦਾ ਮਿਲ ਸਕੇ।
ਜੀ, ਬਿਲਕੁਲ ਬਿਲਕੁਲ। ਤੇ ਜੇਕਰ ਆਪਾਂ ਹੁਣ ਇਸ ਨੀਤੀ ਦੀ ਗੱਲ ਕਰ ਲਈਏ ਕਿ ਡੇਂਗੂ ਦਾ ਸ਼ਿਕਾਰ ਕਾਫੀ ਲੋਕ ਹੋ ਰਹੇ ਨੇ, ਜਿਸ ਦੇ ਮੱਦੇਨਜ਼ਰ ਰੱਖਦੇ ਹੋਏ ਆਪਣੇ C M ਭਗਵੰਤ ਮਾਨ ਦੇ ਵੱਲੋਂ ਇੱਕ ਉਪਰਾਲਾ ਤਾਂ ਦੇਖੋ ਕਰ ਦਿੱਤਾ ਗਿਆ, ਨਵੀਂ ਨੀਤੀ ਲਾਗੂ ਹੋ ਚੁੱਕੀ ਹੈ ਤੇ ਇੱਥੇ ਇਹ ਨੀਤੀ ਹਾਲਾਂਕਿ ਕਿਸ ਤਰੀਕੇ ਦੇ ਨਾਲ ਕੰਮ ਕਰੇਗੀ ਇਹ ਵੀ ਫਿਲਹਾਲ ਆਉਣ ਵਾਲੇ ਦਿਨਾਂ ਦੇ ਵਿੱਚ ਦਿਖ ਜਾਵੇਗਾ। ਤੇ ਕਿਤੇ ਨਾ ਕਿਤੇ ਕੀ ਲੱਗਦਾ ਹੈ ਕਿ ਆਮ ਲੋਕਾਂ ਨੂੰ ਵੀ ਅਜਿਹੀਆਂ ਬਿਮਾਰੀਆਂ ਤੋਂ, ਜਿੱਦਾਂ ਕਿ ਡੇਂਗੂ ਹੋ ਜਾਂਦਾ ਹੈ, ਆਮ ਲੋਕਾਂ ਨੂੰ ਕਿੰਨੀ ਕੁ ਆਪਣੀ ਸੁਰੱਖਿਆ ਇੱਥੇ ਰੱਖਣੀ ਚਾਹੀਦੀ ਹੈ? ਕਿਉਂਕਿ ਆਪਾਂ ਕਹਿ ਦਿੰਦੇ ਹਾਂ ਨਾ ਅਕਸਰ ਹੀ ਕਿ ਆਪਣੀ ਸੁਰੱਖਿਆ ਆਪਣੇ ਹੀ ਹੱਥ ਵਿੱਚ ਹੁੰਦੀ ਹੈ।
ਬਿਲਕੁਲ ਮੈਡਮ, ਦੇਖੋ ਖਾਣ ਪੀਣ ਦਾ ਧਿਆਨ ਰੱਖਣਾ ਚਾਹੀਦਾ ਜੀ। ਬਾਹਰੋਂ ਜਿਹੜੀਆਂ ਚੀਜ਼ਾਂ ਅਸੀਂ ਖਾਂਦੇ ਹਾਂ ਕਿਤੇ ਨਾ ਕਿਤੇ ਉਹਨਾਂ ਤੋਂ ਪਰਹੇਜ਼ ਕਰਨਾ ਚਾਹੀਦਾ, ਸਫਾਈ ਦਾ ਧਿਆਨ ਰੱਖਣੀ ਚਾਹੀਦਾ।
ਹੂੰ ਜੀ।
ਚੰਗੀ ਜਿਹੜੀ ਕੁਆਲਿਟੀ ਦੀ ਚੀਜ਼ ਆ, ਚੰਗੀ ਕੁਆਲਿਟੀ ਦੀ ਜਿਹੜਾ ਸਮਾਨ ਹੈ ਕਿਤੇ ਨਾ ਕਿਤੇ ਸਾਨੂੰ ਦੇ ਕੇ ਉਹ ਆਪ ਬਣਾ ਕੇ ਆਪ ਤਿਆਰ ਕਰਕੇ ਖਾਣਾ ਚਾਹੀਦਾ।
ਹੂੰ
ਅੱਜ ਅਸੀਂ ਫਾਸਟ ਫੂਡ ਵੱਲ ਨੂੰ ਭੱਜਦੇ ਹਾਂ, ਅੱਜ ਅਸੀਂ ਬਾਹਰ ਦੇ ਖਾਣਿਆਂ ਵੱਲ ਨੂੰ ਭੱਜਦੇ ਹਾਂ ਜੀ। ਦੇਖੋ ਜੋ ਆਪਣੇ ਹੱਥ ਨਾਲ ਚੀਜ਼ ਬਣੀ ਹੋਊਗੀ, ਆਪਣੀ ਅੱਖਾਂ ਦੇ ਸਾਹਮਣੇ ਬਣੀ ਦੀ ਹੋਊਗੀ, ਕਮ ਸੇ ਕਮ ਉਹਦਾ ਇੰਨਾ ਤਾਂ ਪਤਾ ਹੋਊਗਾ ਵੀ ਇਹਦੇ 'ਚ ਕੀ ਠੀਕ ਹੈ ਜਾਂ ਕੀ ਗਲਤ ਹੈ।
ਹੂੰ
ਜ਼ਿਆਦਾਤਰ ਕਾਰਨ ਇਹੀ ਬਣਦਾ ਵੀ ਜਿਹੜੇ ਅਸੀਂ ਬਾਹਰ ਦੇ ਚੀਜ਼ਾਂ ਲੈਂਦੇ ਹਾਂ ਜਾਂ ਬਾਹਰੋਂ ਚੀਜ਼ਾਂ ਲੈ ਕੇ ਖਾਂਦੇ ਹਾਂ, ਜਿਨ੍ਹਾਂ ਦੀ ਕੋਈ ਡੇਟ ਨਹੀਂ ਹੁੰਦੀ, ਜਿਨ੍ਹਾਂ ਦੇ ਕੋਈ ਲੈਵਲ ਨਹੀਂ ਲੱਗਿਆ ਵਾ ਹੁੰਦਾ, ਕਿਤੇ ਨਾ ਕਿਤੇ ਫਿਰ ਤਦ ਕਰਕੇ ਇਸ ਕਰਕੇ ਲੋਕ ਜਿਹੜੇ ਆ ਬਿਮਾਰ ਹੋ ਜਾਂਦੇ।
ਬਿਲਕੁਲ ਜੀ, ਬਿਲਕੁਲ। ਤੇ ਜੇਕਰ ਹੁਣ ਆਪਾਂ ਦੂਜੇ ਪਾਸੇ ਗੱਲ ਕਰ ਲਈਏ ਹੋਰ ਚੀਜ਼ਾਂ ਨੂੰ ਲੈ ਕੇ, ਜਿੱਦਾਂ ਕਿ ਹਸਪਤਾਲਾਂ ਦੀ ਗੱਲ ਹੋ ਰਹੀ ਹੈ, ਡੇਂਗੂ ਦੀ ਗੱਲ ਹੋ ਰਹੀ ਹੈ, ਆਮ ਪਬਲਿਕ ਦੀ ਗੱਲ ਹੋ ਰਹੀ ਹੈ, ਤਾਂ ਜਿੱਦਾਂ ਅਕਸਰ ਹੀ ਸਰਕਾਰਾਂ ਜਿਹੜੀਆਂ ਨੇ ਕੋਈ ਨਾ ਕੋਈ ਨਵੀਂ ਨੀਤੀ ਜਿਹੜੀ ਤਿਆਰ ਕਰਦੀ ਹੀ ਰਹਿੰਦੀ ਹੈ। ਤੇ ਇੱਥੇ ਇੱਕ ਹੋਰ ਜਿਹੜੀ ਆਪਾਂ ਕਹਿ ਸਕਦੇ ਹਾਂ ਕਿ ਆਯੁਸ਼ਮਾਨ ਯੋਜਨਾ ਜਿਹੜੀ ਸਰਕਾਰੀ ਯੋਜਨਾ ਹੈ, ਇਸ ਨੂੰ ਲੈ ਕੇ ਵੀ ਬਹੁਤ ਸਾਰੇ ਸਵਾਲ ਇੱਕ ਵਾਰ ਉੱਠੇ ਸੀ ਕਿ ਆਯੁਸ਼ਮਾਨ ਕਾਰਡ ਦੇ ਉੱਤੇ ਬਹੁਤ ਜ਼ਿਆਦਾ ਜਿਹੜਾ ਕਿਤੇ ਨਾ ਕਿਤੇ, ਹਾਲਾਂਕਿ ਸਰਕਾਰਾਂ ਜਿਹੜੀ ਸਰਕਾਰਾਂ ਨੇਗੀਆਂ ਉਹ ਕਿਤੇ ਨਾ ਕਿਤੇ ਬਿੱਲ ਪੇ ਕਰਵਾਉਂਦੀਆਂ ਨੇ, ਪਰ ਇਸ ਦੇ ਵਿੱਚ ਬਹੁਤ ਸਾਰੇ ਫਰਾਡ ਦੀਆਂ ਜਿਹੜੀਆਂ ਚੀਜ਼ਾਂ ਨੇ ਉਹ ਨਿਕਲ ਕੇ ਸਾਹਮਣੇ ਆਈਆਂ ਸੀ। ਤਾਂ ਕੀ ਲੱਗਦਾ ਹੈ ਕਿ ਇਹ ਨੀਤੀਆਂ ਤਾਂ ਚਲਾ ਦਿੰਦੀਆਂ ਨੇ ਸਰਕਾਰਾਂ, ਪਰ ਇਹ ਨੀਤੀਆਂ ਕਈ ਵਾਰ ਗਲਤ ਲੋਕਾਂ ਦੇ ਹੱਥਾਂ ਦੇ ਵਿੱਚ ਚੜ੍ਹ ਜਾਂਦੀਆਂ ਨੇ, ਜਿਸ ਦਾ ਇਸਤੇਮਾਲ ਉਹ ਗਲਤ ਲੋਕ ਜਿਹੜੇ ਨੇ ਕਰਦੇ ਨੇ ਆਪਣੇ ਫਾਇਦੇ ਦੇ ਲਈ, ਤੇ ਆਮ ਜਨਤਾ ਨੂੰ ਉਸਦਾ ਸਿਰਫ ਔਰ ਸਿਰਫ ਨੁਕਸਾਨ ਹੀ ਹੁੰਦਾ ਹੈ।
ਦੇਖੋ ਮੈਡਮ, C M P M ਮੰਤਰੀ ਸੰਤਰੀ ਇਹਨਾਂ ਨੇ ਤਾਂ ਜੀ ਦੇਖੋ ਐਲਾਨ ਕਰਨੇ ਹੁੰਦੇ ਆ, ਇਹਨਾਂ ਨੇ ਲੋਕਾਂ ਦੇ ਵਿੱਚ ਚੀਜ਼ ਲਿਆਉਣੀ ਹੁੰਦੀ।
ਜੀ।
ਜਿਹੜੀ ਉਸ ਚੀਜ਼ ਨੂੰ ਰੈਗੂਲਰ ਕੰਟੀਨਿਊ ਰੱਖਣਾ ਹੈ ਜੀ, ਉਹ ਵਿਭਾਗ ਹੁੰਦੇ, ਉਹ ਡਿਪਾਰਟਮੈਂਟ ਹੁੰਦੇ ਆ ਜੀ।
ਹੂੰ
ਉਹ ਸਿਰਫ ਇੱਕ ਆਪਣੇ ਫਾਇਦੇ ਵਾਸਤੇ ਜਾਂ ਆਪਣੇ ਲੋਕਾਂ ਦੇ ਫਾਇਦੇ ਵਾਸਤੇ ਉਸ ਚੀਜ਼ ਨੂੰ ਲਾਗੂ ਰੱਖਦੇ ਆ ਜੀ।
ਹੂੰ
ਆਮ ਬੰਦੇ ਦਾ ਮੈਨੂੰ ਤਾਂ ਨਹੀਂ ਜੀ ਲੱਗਦਾ ਮੇਰੀ ਕੋਈ ਜਾਣ ਪਛਾਣ ਦੇ ਵਿੱਚ ਜਾਂ ਮੇਰੀ ਕੋਈ ਸਮਝ ਦੇ ਵਿੱਚ ਕੋਈ ਆਯੁਸ਼ਮਾਨ ਕਾਰਡ ਦਾ ਜਿਹੜਾ ਵੀ ਕੋਈ ਨਾ ਕਿਤੇ ਵਰਤੋਂ ਕੀਤੀ ਹੈ ਜਾਂ ਕਿਸੇ ਨੂੰ ਉਸ ਚੀਜ਼ ਦਾ ਫਾਇਦਾ ਹੋਇਆ ਜੀ।
ਜੀ।
ਘਪਲੇ ਵੀ ਹੁੰਦੇ ਆ ਜੀ, ਕਿਤੇ ਨਾ ਕਿਤੇ ਲੋਕਾਂ ਦੇ ਨਾਲ ਧੱਕਾ ਵੀ ਕੀਤਾ ਜਾਂਦਾ, ਕਿਤੇ ਨਾ ਕਿਤੇ ਉਸ ਚੀਜ਼ ਦੀ ਜਿਹੜੀ ਵਰਤੋਂ ਵੀ ਨਹੀਂ ਕੀਤੀ ਜਾਂਦੀ ਜੋ ਸਰਕਾਰਾਂ ਨੇ ਸਹੂਲਤਾਂ ਦਿੱਤੀਆਂ ਵੀ ਹੁੰਦੀਆਂ ਜੀ।
ਹੂੰ
ਇਸੇ ਕਰਕੇ ਸਾਨੂੰ ਦੁੱਖ ਲੱਗਦਾ ਵੀ ਜਦੋਂ ਸਰਕਾਰ ਕੋਈ ਚੀਜ਼ ਨੂੰ ਚਾਲੂ ਕਰ ਦਿੰਦੀ ਹੈ, ਉਹਨੂੰ ਡਿਪਾਰਟਮੈਂਟ ਨੂੰ ਇੰਨੀ ਸਖਤਾਈ ਚਾਹੀਦੀ ਹੈ, ਹਰ ਪੰਦਰਾਂ ਦਿਨ, ਵੀਹ ਵੀਹ ਦਿਨ ਬਾਅਦ, ਮਹੀਨੇ ਬਾਅਦ ਉਹਦੀ ਚੈਕਿੰਗ ਹੋਣੀ ਚਾਹੀਦੀ ਹੈ, ਤਾਂ ਜੋ ਸਰਕਾਰਾਂ ਨੂੰ ਪਤਾ ਚੱਲ ਸਕੇ ਵੀ ਜੋ ਅਸੀਂ ਸਹੂਲਤ ਦਿੱਤੀ ਹੈ ਲੋਕਾਂ ਦੇ ਵਿੱਚ ਉਹ ਪਹੁੰਚ ਰਹੀ ਹੈ ਜਾਂ ਬੰਦ ਹੋ ਗਈ।
ਬਿਲਕੁਲ ਜੀ, ਬਿਲਕੁਲ। ਤੇ ਜਾਂਦੇ ਜਾਂਦੇ ਕੀ ਕਹਿਣਾ ਚਾਹੋਗੇ ਸੰਜੀਵ ਜੀ ਹੁਣ ਇਸ ਨੀਤੀ ਦੇ ਬਾਰੇ, ਕਿ ਇੱਕ ਵਾਰ ਫਿਰ ਤੋਂ ਆਪਣੇ ਦਰਸ਼ਕਾਂ ਨੂੰ ਦੱਸ ਦਿਓ ਇੱਥੇ ਕਿ ਦਰਸ਼ਕਾਂ ਨੂੰ ਵੀ ਕਿੰਨਾ ਕੁ ਅਲਰਟ ਰਹਿਣਾ ਚਾਹੀਦਾ ਹੈ ਤੇ ਸਰਕਾਰਾਂ ਨੂੰ ਇੱਥੇ ਕਿੰਨਾ ਕੁ ਜ਼ਿਆਦਾ ਯੋਗਦਾਨ ਜਿਹੜਾ ਆਪਣਾ ਦੇਣਾ ਚਾਹੀਦਾ ਹੈ?
ਬਿਲਕੁਲ, ਦੇਖੋ ਜੀ, ਲੋਕਾਂ ਨੂੰ ਅਲਰਟ ਰਹਿਣ ਦੀ ਜ਼ਰੂਰਤ ਹੈ। ਦੇਖੋ, ਜਿਵੇਂ ਮੈਂ ਗੱਲ ਕੀਤੀ ਹੈ ਖਾਣ ਪੀਣ ਦਾ, ਦੇਖੋ ਧਿਆਨ ਰੱਖਣਾ ਚਾਹੀਦਾ, ਸਾਫ਼ ਸਫਾਈ ਦਾ, ਆਪਣਾ ਆਲਾ ਦੁਆਲਾ ਦਾ ਧਿਆਨ ਰੱਖਣਾ ਚਾਹੀਦਾ, ਵਾਤਾਵਰਨ ਜਿਹੜਾ ਸਹੀ ਆ, ਰੁੱਖਾਂ ਦੀ ਕਿਤੇ ਨਾ ਕਿਤੇ ਵੱਧ ਲਾਉਣ ਦੀ ਤਾਂ ਗੱਲ ਜੇ ਹੋਵੇ, ਕਿਤੇ ਨਾ ਕਿਤੇ ਮੌਸਮ ਦਾ ਜਿਹੜਾ ਡਿਪੈਂਡ ਆ ਰੁੱਖਾਂ ਤੇ ਕਰਦਾ, ਸਾਡੀ ਗਰੀਨਰੀ, ਅੱਖਾਂ ਦੀ, ਕਿਤੇ ਨਾ ਕਿਤੇ ਪੋਲਿਊਸ਼ਨ, ਇਹਨਾਂ ਚੀਜ਼ਾਂ ਵੱਲ ਵੀ ਅਸੀਂ ਸੋਚੂਗੇ ਤਾਂ ਸਾਨੂੰ ਨਹੀਂ ਜੀ ਲੱਗਦਾ ਵੀ ਅਸੀਂ ਬਿਮਾਰ ਹੋਵਾਂਗੇ ਜੀ।
ਹੂੰ ਜੀ। ਹੂੰ ਹੂੰ
ਜਦੋਂ ਅਸੀਂ ਓਰੀਜਨਲ ਤੋਂ ਦੂਰ ਹੋ ਗਏ, ਜਦੋਂ ਅਸੀਂ ਅਸਲੀਅਤ ਤੋਂ ਦੂਰ ਹੋ ਗਏ, ਤਦ ਜਾ ਕੇ ਕਿਤੇ ਨਾ ਕਿਤੇ ਅਸੀਂ ਬਿਮਾਰੀਆਂ ਦਾ ਜਿਹੜਾ ਸ਼ਿਕਾਰ ਹੋ ਜਾਂਦੇ ਆ ਜੀ।
ਜੀ। ਹੂੰ
ਰਹੀ ਗੱਲ ਸਰਕਾਰਾਂ ਦੀ, ਸਰਕਾਰਾਂ ਨੂੰ ਮੈਂ ਫਿਰ ਇਸੇ ਚੈਨਲ ਦੇ ਮਾਧਿਅਮ ਰਾਹੀਂ ਕਹਿਣਾ ਚਾਹੁੰਦੇ ਆ, ਅਗਰ ਕੋਈ ਚੀਜ਼ ਤੁਸੀਂ ਲੋਕਾਂ ਦੇ ਵਿੱਚ ਲਿਆਉਂਦੇ ਆ ਤਾਂ ਉਹਦੀ ਚੈਕਿੰਗ ਵਾਸਤੇ ਇੱਕ ਡਿਪਾਰਟਮੈਂਟ ਨੂੰ ਸਖਤ ਹਦਾਇਤਾਂ ਹੋਣੀਆਂ ਚਾਹੀਦੀਆਂ, ਸਖਤ ਉਹਦੀ ਚੈਕਿੰਗ ਹੋਣੀ ਚਾਹੀਦੀ, ਤਦ ਜਾ ਕੇ ਲੋਕਾਂ ਨੂੰ ਕਿਤੇ ਨਾ ਕਿਤੇ ਫਾਇਦਾ ਹੁੰਦਾ ਹੈ।
ਹੂੰ ਬਿਲਕੁਲ ਜੀ, ਬਿਲਕੁਲ। ਬਹੁਤ ਬਹੁਤ ਧੰਨਵਾਦ ਤੁਹਾਡਾ ਸਰ।
ਧੰਨਵਾਦ ਮੈਡਮ, ਬਹੁਤ ਬਹੁਤ ਧੰਨਵਾਦ।
ਹਾਂਜੀ, ਤਾਂ ਕਿਤੇ ਨਾ ਕਿਤੇ ਆਪਾਂ ਕਹਿ ਸਕਦੇ ਹਾਂ ਕਿ ਦੇਖੋ ਨਵੀਆਂ ਨੀਤੀਆਂ ਨੂੰ ਲੈ ਕੇ ਲੋਕ ਜਿਹੜੇ ਨੇ ਆਪਣੀ ਰਾਏ ਆਪਾਂ ਨੂੰ ਦੇ ਰਹੇ ਨੇ। ਸਭ ਤੋਂ ਵੱਡੀ ਗੱਲ ਇਹ ਹੈ ਕਿ ਸਰਕਾਰਾਂ ਦੇ ਉੱਤੇ ਬਹੁਤ ਸਾਰੇ ਸਵਾਲ ਬਣੇ ਹੋਏ ਨੇ ਇਸ ਵੇਲੇ ਵੀ, ਕਿ ਬਹੁਤ ਸਾਰੀਆਂ ਚੀਜ਼ਾਂ ਨੂੰ ਲੈ ਕੇ ਲੋਕਾਂ ਦਾ ਹੀ ਕਹਿਣਾ ਹੈ ਕਿ ਇੱਥੇ ਸਰਕਾਰਾਂ ਨੀਤੀਆਂ ਲਾਗੂ ਕਰਦੀਆਂ ਨੇ ਪਰ ਉਹਨਾਂ ਤੇ ਗੌਰ ਕੋਈ ਨਹੀਂ ਕਰਦਾ। ਇੱਥੇ ਇੱਕ ਹੋਰ ਕਾਲਰ ਆਪਣੇ ਨਾਲ ਜੁੜ ਚੁੱਕੇ ਨੇ, ਆਪਾਂ ਉਹਨਾਂ ਦੇ ਨਾਲ ਵੀ ਗੱਲਬਾਤ ਕਰਦੇ ਹਾਂ। ਹੈਲੋ,
ਹੈਲੋ, ਨਮਸਕਾਰ ਮੈਡਮ।
ਨਮਸਕਾਰ ਸਰ, ਕਿੱਥੋਂ ਬੋਲਦੇ ਹੋ?
ਮਾਨਸਾ ਤੋਂ ਬੋਲਦਾ ਜੀ, ਰਜਿੰਦਰ।
ਹਾਂਜੀ ਹਾਂਜੀ, ਬਹੁਤ ਬਹੁਤ ਸਵਾਗਤ ਹੈ ਰਾਜਿੰਦਰ ਜੀ ਤੁਹਾਡਾ।
ਧੰਨਵਾਦ ਜੀ, ਧੰਨਵਾਦ।
ਰਾਜਿੰਦਰ ਜੀ, ਅੱਜ ਇੱਕ ਹੋਰ ਵੱਡੀ ਜਿਹੜੀ ਖਬਰ ਆਪਾਂ ਕਹਿ ਸਕਦੇ ਹਾਂ ਜਾਂ ਲੋਕਾਂ ਨੂੰ ਸੌਗਾਤ ਦਿੱਤੀ ਹੈ CM ਭਗਵੰਤ ਮਾਨ ਨੇ, ਇੱਥੇ ਹਰ ਸ਼ੁੱਕਰਵਾਰ ਡੇਂਗੂ ਤੇ ਵਾਰ, ਇਹ ਨਵੀਂ ਨੀਤੀ ਤਿਆਰ ਕੀਤੀ ਹੈ। ਡੇਂਗੂ ਦਾ ਜਿਹੜਾ ਫ੍ਰੀ ਚੈੱਕਅਪ ਹੈ, ਕਿਹਾ ਜਾ ਰਿਹਾ ਹੈ ਕਿ ਹਸਪਤਾਲਾਂ ਦੇ ਵਿੱਚੋਂ ਹੋਵੇਗਾ। ਕੀ ਲੱਗਦਾ ਹੈ ਕਿ ਨੀਤੀਆਂ ਤਾਂ ਬਹੁਤ ਆ ਜਾਂਦੀਆਂ ਨੇ ਪਰ ਇਹਨਾਂ ਤੇ ਕੰਮ ਜਿਹੜਾ ਹੈ ਬਹੁਤ ਘੱਟ ਹੁੰਦਾ ਹੈ?
ਮੈਡਮ, ਨੀਤੀਆਂ ਬਣਾਉਣ ਨਾਲ ਮਸਲਾ ਥੋੜੀ ਹੱਲ ਹੋਣ ਲੱਗੇ, ਮਸਲਾ ਤਾਂ ਸੀਵਰੇਜ ਦੇ ਪਾਣੀ ਦਾ।
ਜੀ। ਹੂੰ
ਜੇ ਸੀਵਰੇਜ ਦਾ ਪਾਣੀ ਦੇਖੋ, ਇੱਕ ਮਲੇਰੀਆ, ਇੱਕ ਡੇਂਗੂ, ਇਹ ਪਾਣੀ ਤੋਂ ਉਤਪੰਨ ਹੁੰਦੇ ਨੇ।
ਹੂੰ ਜੀ।
ਇੱਕ ਹੁੰਦਾ ਸਾਫ਼ ਪਾਣੀ ਤੋਂ, ਡੇਂਗੂ ਜਿਹੜਾ ਸਾਫ਼ ਪਾਣੀ ਤੋਂ ਹੁੰਦਾ, ਤੇ ਜਿਹੜਾ ਮਲੇਰੀਆ ਉਹ ਗੰਦੇ ਪਾਣੀ ਤੋਂ।
ਹੂੰ ਹੂੰ
ਜਦੋਂ ਹੁਣ ਥਾਂ ਥਾਂ ਸੀਵਰੇਜ ਸਿਸਟਮ ਤਾਂ ਸਾਰਾ ਠੱਪ ਹੋਇਆ ਪਿਆ ਸਾਰੇ ਪੰਜਾਬ ਦਾ, ਮਤਲਬ ਥਾਂ ਥਾਂ ਤੇ ਨਾਲ ਓਵਰਫਲੋ ਹੋਇਆ ਪਿਆ ਸੀਵਰੇਜ ਸਿਸਟਮ, ਮਤਲਬ ਡੇਂਗੂ, ਚਿਕਨਗੁਨੀਆ, ਮਲੇਰੀਆ ਦਾ ਫੈਲਣਗੇ।
ਜੀ, ਹੂੰ
ਸ਼ੁੱਕਰਵਾਰ ਕੀ ਕਰੂਗਾ?
ਬਿਲਕੁਲ ਜੀ।
ਸ਼ੁੱਕਰਵਾਰ ਨੂੰ ਤਾਂ ਜੇ ਬਿਹਤਰ ਇਹਦੇ ਨਾਲੋਂ ਇਹ ਹੁੰਦਾ ਵੀ ਸਾਰੇ ਸਫਾਈ ਕਰਮਚਾਰੀ ਤੇ ਹੋਰ ਲੋਕ, ਸੇਵਾਦਾਰ ਲੋਕ ਸਾਰੇ ਰਲ ਕੇ ਸ਼ੁੱਕਰਵਾਰ ਨੂੰ ਸਫਾਈ ਤੇ ਜ਼ੋਰ ਦਿੰਦੇ।
ਹੂੰ ਹੂੰ
ਸਫਾਈ ਤੇ ਜ਼ੋਰ ਦੇਣ ਨਾਲ ਜਦੋਂ ਗੰਦਾ ਪਾਣੀ ਖੜਨੋਂ ਹਟ ਗਿਆ ਤਾਂ ਚਿਕਨਗੁਨੀਆ, ਮਲੇਰੀਆ, ਡੇਂਗੂ ਨੇ ਪੈਦਾ ਹੀ ਨਹੀਂ ਹੋਣਾ।
ਬਿਲਕੁਲ। ਹੂੰ
ਤੇ ਜਦੋਂ ਜੇ ਪਾਣੀ ਖੜਾ ਰਿਹਾ ਤਾਂ ਇਹ ਪੈਦਾ ਹੋਊ, ਫਿਰ ਕੀ ਕਰਨਗੀਆਂ ਸਕੀਮਾਂ ਆਪਣੀਆਂ?
ਹੂੰ ਉਹੀ ਹੈ, ਦੇਖੋ ਜਿਹੜੀ ਮੇਨ ਗੱਲ ਹੈ, ਗਰਾਊਂਡ ਜ਼ੀਰੋ ਤੇ ਉਤਰੋ ਤੇ ਚੈਕਿੰਗ ਕਰੋ ਕਿ ਆਖਿਰ ਇਹ ਸਮੱਸਿਆ ਕਿਵੇਂ ਉਤਪੰਨ ਹੋ ਰਹੀ ਹੈ।
ਸਮੱਸਿਆ ਹੁਣ ਥਾਂ ਥਾਂ ਤੇ ਮੈਡਮ ਖਬਰਾਂ ਜਾਈ ਜਾਂਦੀਆਂ ਨੇ, ਵੀਡੀਓ ਜਾਈ ਜਾਂਦੀਆਂ ਨੇ, ਪਾਣੀ ਦਾ ਬੁਰਾ ਹਾਲ, ਸੀਵਰੇਜ ਦੇ ਵਿੱਚ ਦੀ ਲੋਕ ਲੰਘਦੇ ਦਿਖਾਈ ਜਾਂਦੇ ਨੇ।
ਹੂੰ ਜੀ। ਹੂੰ
ਇਹ ਤੋਂ ਵੱਧ ਹੋਰ ਮਤਲਬ ਕੀ ਹੋ ਸਕਦਾ? ਇਹ ਤੋਂ ਵੱਧ ਲੋਕ ਹੋਰ ਕੀ ਕਰ ਸਕਦੇ ਨੇ?
ਬਿਲਕੁਲ ਜੀ, ਬਿਲਕੁਲ। ਤੇ ਇੱਥੇ ਸਰਕਾਰਾਂ ਹੂੰ
ਮਤਲਬ ਕਹਿਣ ਤੋਂ ਭਾਵ ਇਹ ਹੈ ਵੀ ਗਰਾਊਂਡ 'ਚ ਆਓ, ਗਰਾਊਂਡ 'ਚ ਆਓ। ਪਹਿਲੀਆਂ ਸਰਕਾਰਾਂ ਉੱਪਰ ਰਹੀਆਂ ਤੇ ਇਹ ਸਰਕਾਰ ਲੋਕਾਂ ਨੂੰ ਉਮੀਦ ਸੀ ਵੀ ਗਰਾਊਂਡ ਤੇ ਰਹੂਗੀ, ਗਰਾਊਂਡ ਤੋਂ ਚੱਲੂਗੀ, ਪਰ ਇਹ ਸਰਕਾਰ ਜਲਦੀ ਫੱਟਿਆਂ ਤੇ ਚੜ੍ਹ ਗਈ।
ਹੂੰ ਹੂੰ ਹੂੰ
ਫੱਟਿਆਂ ਤੋਂ ਉਤਰ ਕੇ ਗਰਾਊਂਡ ਤੇ ਆਵੇ ਤਾਂ ਕਿ ਦੋ ਸਾਲ ਦਾ ਸਮਾਂ ਹਜੇ ਪਿਆ ਕੰਮ ਕਰਨ ਦਾ, ਲੋਕਾਂ ਦੇ ਮਨਾਂ ਦੇ ਵਿੱਚ ਵਸਿਆ ਜਾਵੇ, ਤਾਂ ਕਿ ਆਉਣ ਵਾਲੇ ਕੁਝ ਸਾਲ ਲਗਾਤਾਰ ਹੈ ਜਿਹੜੀ ਆਮ ਆਦਮੀ ਪਾਰਟੀ ਸਰਕਾਰ ਰਾਜ ਕਰੇ, ਨਹੀਂ ਵਰਨਾ ਦੂਜੀਆਂ ਪਾਰਟੀਆਂ ਵਾਲਾ ਹਾਲ ਹੋਣਾ ਨਿਸ਼ਚਿਤ ਹੈ।
ਹੂੰ ਬਿਲਕੁਲ ਜੀ, ਬਿਲਕੁਲ। ਉਹੀ ਗੱਲ ਹੈ ਕਿ ਦੇਖੋ ਆਪਣੀ ਪਾਰਟੀ ਦੇ ਵਿੱਚ ਕਿੱਦਾਂ ਦੇ ਕੰਮ ਚੱਲ ਰਹੇ ਨੇ, ਇੱਥੇ ਵੀ ਧਿਆਨ ਦੇਣ ਦੀ ਬਹੁਤ ਜ਼ਿਆਦਾ ਜ਼ਰੂਰਤ ਹੁੰਦੀ ਹੈ ਇੱਕ ਲੀਡਰ ਨੂੰ, ਤੇ ਦੂਜੇ ਪਾਸੇ ਆਮ ਲੋਕਾਂ ਦੀਆਂ ਸਮੱਸਿਆਵਾਂ ਜਿਹੜੀਆਂ ਨੇ ਉਹਨਾਂ ਦੇ ਉੱਤੇ ਗੌਰ ਕਰਨਾ ਬਹੁਤ ਜ਼ਰੂਰੀ ਹੈ।
ਬਹੁਤ ਜ਼ਰੂਰੀ ਹੈ ਜੀ। ਇਸ ਕਰਕੇ ਮਤਲਬ ਕਹਿਣ ਤੋਂ ਭਾਵ ਇਹ ਹੈ ਵੀ ਪਬਲਿਕ ਚ ਜਿਹੜੀ ਸਰਕਾਰ ਦੇ ਬੰਦੇ ਨੇ ਉਹ ਪਬਲਿਕ ਚ ਆਉਣ, ਪਬਲਿਕ ਦੇ ਦੁੱਖ ਸੁੱਖ ਸੁਣਨ।
ਹੂੰ ਹੂੰ
ਇਹ ਨਹੀਂ ਹੈ ਵੀ ਚਿੱਟੇ ਕੁੜਤੇ ਪਜਾਮੇ ਪਾ ਕੇ ਤੇ ਪੱਗਾਂ ਬੰਨ੍ਹ ਕੇ, ਉਹ ਤਾਂ ਪਹਿਲਾਂ ਵਾਲੇ ਵੀ ਤੁਰੇ ਫਿਰਦੇ ਸੀ ਸਿਕਿਉਰਿਟੀ ਲੈ ਕੇ, ਉਹ ਇਹ ਵੀ ਤੁਰੇ ਫਿਰਦੇ ਆ।
ਹੂੰ
ਮਤਲਬ ਜਿਹੜੀਆਂ ਸਮੱਸਿਆਵਾਂ ਨੇ ਲੋਕਾਂ ਦੀਆਂ, ਬੁਨਿਆਦੀ ਸਮੱਸਿਆਵਾਂ ਨੇ, ਉਹ ਉਸੇ ਤਰ੍ਹਾਂ ਹੀ ਬਰਕਰਾਰ, ਉਸੇ ਤਰ੍ਹਾਂ ਹੀ ਮੂੰਹ ਅੱਡੀ ਖੜੀਆਂ ਨੇ।
ਹੂੰ
ਉਹਨਾਂ ਵੱਲ ਨਾ ਇਹ ਸਰਕਾਰ ਦਾ ਕੋਈ ਧਿਆਨ ਹੈ, ਨਾ ਕੋਈ ਪਹਿਲਾਂ ਵਾਲੀਆਂ ਸਰਕਾਰਾਂ ਦਾ ਧਿਆਨ ਸੀ। ਇਹ ਤਾਂ ਮੇਰਾ ਖਿਆਲ ਹੈ ਵੀ ਇਸ ਤੋਂ ਇਹੀ ਗੱਲ ਕਹਿ ਸਕਦੇ ਹਾਂ ਵੀ ਰੱਬ ਰਾਖਾ, ਰੱਬ ਰਾਖਾ।
ਬਿਲਕੁਲ ਜੀ, ਬਿਲਕੁਲ। ਬਹੁਤ ਬਹੁਤ ਧੰਨਵਾਦ ਮਾਨ ਤੁਹਾਡਾ ਸਰ ਰਾਜਿੰਦਰ ਜੀ।
ਜੀ, thank you madam, thank you.
ਜੀ, ਤਾਂ ਸਭ ਤੋਂ ਵੱਡੀ ਗੱਲ ਇਹ ਹੈ ਕਿ ਅੱਜ ਦਾ ਆਪਣਾ ਜੋ ਵਿਸ਼ਾ ਸੀ ਉਸ ਤੇ ਆਪਾਂ ਜਿਹੜੀ ਗੱਲਬਾਤ ਕੀਤੀ ਹੈ, ਤਾਂ ਜੇਕਰ ਆਪਾਂ ਇੱਥੇ ਗੱਲ ਕਰਦੇ ਹਾਂ ਹੁਣ ਇਸ ਨੀਤੀ ਦੀ, ਤਾਂ ਬਹੁਤ ਸਾਰੇ ਦੇਖੋ ਲੋਕਾਂ ਦਾ ਕਹਿਣਾ ਹੈ ਕਿ ਨੀਤੀ ਜਿਹੜੀ ਹੈ ਉਹ ਕਾਫੀ ਹੱਦ ਤੱਕ ਕਿਸ ਤਰੀਕੇ ਦੀ ਕੰਮ ਕਰੇਗੀ।
ਸ਼ੁੱਕਰਵਾਰ ਨੂੰ ਮੀਟਿੰਗ ਕਰਿਆ ਕਰਾਂਗੇ ਜੀ ਡੇਂਗੂ ਵਾਸਤੇ।
ਜਿੱਦਾਂ ਕਿ ਦੇਖੋ ਰਾਜਿੰਦਰ ਜੀ ਨੇ ਵੀ ਇੱਥੇ ਬਹੁਤ ਵੱਡਾ ਸਵਾਲ ਕਰਤਾ ਹੈ ਸਰਕਾਰਾਂ ਨੂੰ ਕਿ ਅਸਲ ਕਾਰਨ ਤਾਂ ਸੀਵਰੇਜ ਸਿਸਟਮ ਹੈ, ਤਾਂ ਜਿਸ ਦੇ ਕਰਕੇ ਇੱਥੇ ਜਿਹੜੀਆਂ ਕਿਤੇ ਨਾ ਕਿਤੇ ਬਿਮਾਰੀਆਂ ਨੇ ਉਹ ਫੈਲਦੀਆਂ ਨੇ। ਆਖਿਰ ਇਹਨਾਂ ਬਿਮਾਰੀਆਂ ਦੇ ਫੈਲਣ ਤੋਂ ਲੈ ਕੇ ਹਸਪਤਾਲਾਂ ਦੀ ਸਹੂਲਤਾਂ ਤੱਕ ਸਾਰਾ ਹੀ ਲਿੰਕ ਜਿਹੜਾ ਆਪਸ ਦੇ ਵਿੱਚ ਜੁੜਿਆ ਹੋਇਆ ਹੈ। ਤੇ ਦੂਜੇ ਪਾਸੇ ਆਪਾਂ ਕਹਿ ਸਕਦੇ ਹਾਂ ਕਿ ਲੋਕ ਜਿਹੜੇ ਨੇ ਉਹ ਕਾਫੀ ਹੱਦ ਤੱਕ ਇਹਨਾਂ ਚੀਜ਼ਾਂ ਦੇ ਉੱਤੇ ਵੀ ਧਿਆਨ ਦਿੰਦੇ ਨੇ। ਤੇ ਇੱਥੇ ਆਪਾਂ ਦਰਸ਼ਕਾਂ ਨੂੰ ਵੱਧ ਤੋਂ ਵੱਧ ਇਹੀ ਕਹਿ ਸਕਦੇ ਹਾਂ ਕਿ ਤੁਸੀਂ ਵੀ ਆਪਣੀ ਸਿਹਤ ਦਾ ਖੁਦ ਧਿਆਨ ਰੱਖੋ ਤਾਂ ਕਿ ਤੁਹਾਨੂੰ ਵੀ ਹਸਪਤਾਲਾਂ ਦੇ ਵਿੱਚ ਜਾਣ ਦੀ ਜ਼ਰੂਰਤ ਹੀ ਨਾ ਪਵੇ। ਤਾਂ ਇੱਥੇ ਸਭ ਤੋਂ ਵੱਡਾ ਮਸਲਾ ਹੈ ਹਸਪਤਾਲਾਂ ਦੀ ਸਹੂਲਤ ਦਾ। ਬਹੁਤ ਸਾਰੇ ਲੋਕਾਂ ਦਾ ਕਹਿਣਾ ਹੁੰਦਾ ਹੈ ਕਿ ਹਸਪਤਾਲਾਂ ਦੇ ਵਿੱਚ ਸਹੂਲਤਾਂ ਜਿਹੜੀਆਂ ਨੇ ਉਹ ਚੰਗੀਆਂ ਨਹੀਂ ਹੁੰਦੀਆਂ, ਤੇ ਜੇਕਰ ਸਪੈਸ਼ਲੀ ਸਰਕਾਰੀ ਹਸਪਤਾਲਾਂ ਦੀ ਗੱਲ ਕੀਤੀ ਜਾਵੇ ਤਾਂ ਸਰਕਾਰੀ ਹਸਪਤਾਲਾਂ ਦੀ ਵੀ ਜਿਹੜੀ ਪੋਲ ਪੱਟੀ ਹੈ ਉਹ ਅਕਸਰ ਹੀ ਖੁੱਲਦੀ ਹੋਈ ਨਜ਼ਰ ਆਉਂਦੀ ਹੈ। ਤਾਂ ਇੱਥੇ ਆਪਾਂ ਕਹਿ ਸਕਦੇ ਹਾਂ ਕਿ ਕਾਫੀ ਹੱਦ ਤੱਕ ਆਮ ਲੋਕ ਜਿਹੜੇ ਨੇ, ਆਮ ਜਨਤਾ ਜਿਹੜੀ ਹੈ ਪਰੇਸ਼ਾਨ ਨਜ਼ਰ ਆਉਂਦੀ ਹੈ। ਤੇ ਇਸੇ ਦੇ ਨਾਲ ਆਪਾਂ ਫਿਲਹਾਲ ਦੀ ਘੜੀ ਕਹਿ ਸਕਦੇ ਹਾਂ ਕਿ ਇਹਨਾਂ ਮਸਲਿਆਂ ਦੇ ਉੱਤੇ ਜਾਂਚ ਕਰਨੀ ਬਹੁਤ ਜ਼ਿਆਦਾ ਜ਼ਰੂਰੀ ਹੈ। ਤੇ ਤੁਸੀਂ ਵੀ ਆਪਣੀ ਰਾਏ ਇਸ ਵਿਸ਼ੇ ਤੇ ਸਾਨੂੰ ਦੇ ਸਕਦੇ ਹੋ ਤੇ ਵੱਧ ਤੋਂ ਵੱਧ ਕਮੈਂਟ ਕਰਿਆ ਕਰੋ, ਲਾਈਵ ਪ੍ਰੋਗਰਾਮ ਨੂੰ ਸ਼ੇਅਰ ਵੀ ਕਰਿਆ ਕਰੋ ਤੇ ਇਸੇ ਦੇ ਨਾਲ ਦੇਖਦੇ ਰਹੋ aone punjabi tv ਤੇ ਮੈਨੂੰ।